ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਪਿਆਰੇ ਬੱਚਿਓ ਔਰ ਸਾਰਾ ਸਟਾਫ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਕੂਲ ਦੇ ਵਿੱਚ ਅੱਜ ਸ੍ਰੀ ਸ਼ਾਮ ਲਾਲ ਚਾਵਲਾ ਜੀ, ਜਿਹੜੇ ਕਿ ਨਵਾਂ ਜ਼ਮਾਨਾ ਅਖਬਾਰ ਦੇ ਪੱਤਰਕਾਰ ਨੇ, ਤੇ ਉਹਨਾਂ ਦੇ ਧਰਮ ਪਤਨੀ ਮੈਡਮ ਸ਼ਮਾ ਜੀ, ਉਹਨਾਂ ਨੇ ਇੱਕ ਨਵੀਂ ਰੀਤ ਤੋਰੀ ਹੈ। ਬੇਟੀ ਦੇ ਜਨਮ ਤੇ ਵੀ ਉਹੀ ਸਾਰੇ ਰੀਤੀ ਰਿਵਾਜ ਕੀਤੇ ਆ ਜਿਹੜੇ ਅਸੀਂ ਇੱਕ ਮੁੰਡੇ ਦੇ ਲਈ ਕਰਦੇ ਹਾਂ।
ਤੁਸੀਂ ਦੇਖੋ, ਸਾਡੇ ਸਮਾਜ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਮੁੰਡਿਆਂ ਅਤੇ ਕੁੜੀਆਂ ਦੇ ਵਿੱਚ ਬਹੁਤ ਵੱਡਾ ਫਰਕ ਸਮਝਿਆ ਜਾਂਦਾ ਸੀ। ਜਦੋਂ ਕਿਸੇ ਘਰ ਦੇ ਵਿੱਚ ਲੜਕੀ ਪੈਦਾ ਹੁੰਦੀ ਸੀ ਤਾਂ ਬਹੁਤ ਸਾਰੀਆਂ ਵੱਡੀਆਂ ਸਾਡੀਆਂ ਬਜ਼ੁਰਗ ਔਰਤਾਂ ਉਸ ਨੂੰ ਚੰਗਾ ਨਹੀਂ ਸਮਝਦੀਆਂ ਸੀ। ਇਹ ਉਮਾਇਰਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਈ ਆ ਤੇ ਇਹਦੀ ਕੱਲ੍ਹ ਪਹਿਲੀ ਲੋਹੜੀ ਸੀ ਜਿਹੜੀ ਅਸੀਂ ਮਨਾਈ।
ਜਿਵੇਂ ਖੁਸਰੇ ਮੁੰਡੇ ਦੇ ਜਨਮ ਤੇ ਨਚਾਏ ਜਾਂਦੇ ਆ, ਇਹਨਾਂ ਨੇ ਬੇਟੀ ਦੇ ਜਨਮ ਤੇ ਹੀ ਖੁਸਰੇ ਨਚਾਏ, ਬਾਕੀ ਰੀਤੀ ਰਿਵਾਜ ਵੀ ਉਵੇਂ ਕੀਤੇ ਤੇ ਲੋਹੜੀ ਵੀ ਉਸੇ ਤਰ੍ਹਾਂ ਮਨਾਈ ਜਿਵੇਂ ਮੁੰਡੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਮਨਾਈ ਜਾਂਦੀ ਹੈ।
ਆਈ ਬਾਬਾ ਨਾਨਕਾ ਸਦਾਈ ਬਾਬਾ ਨਾਨਕਾ, ਦੁਨੀਆ ਦੇ ਨੂੰ ਫਲੇ ਲਾਈ ਬਾਬਾ ਨਾਨਕਾ।
ਸੁੱਕਿਆਂ ਵੱਲਾਂ ਨੂੰ ਫਲ ਲਾਈ ਬਾਬਾ ਨਾਨਕਾ, ਸੁੱਕਿਆਂ ਵੱਲਾਂ ਨੂੰ ਫਲ ਲਾਈ ਬਾਬਾ ਨਾਨਕਾ, ਸੁੱਕਿਆਂ ਵੱਲਾਂ ਨੂੰ ਫਲ ਲਾਈ ਬਾਬਾ ਨਾਨਕਾ।
ਸੋਨੇ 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 ਆ ਦਿਨ ਖੁਸ਼ੀਆਂ ਦੇ
ਤੇ ਪਿਆਰੇ ਬੱਚਿਓ, ਅੱਜ ਸਾਡੇ ਲਈ ਬੜੇ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਵਿੱਚ ਅੱਜ ਸ੍ਰੀ ਸ਼ਾਮ ਲਾਲ ਚਾਵਲਾ ਜੀ, ਜਿਹੜੇ ਕਿ ਨਵਾਂ ਜ਼ਮਾਨਾ ਅਖਬਾਰ ਦੇ ਪੱਤਰਕਾਰ ਨੇ, ਤੇ ਉਹਨਾਂ ਦੇ ਧਰਮ ਪਤਨੀ ਮੈਡਮ ਸ਼ਮਾ ਜੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਸਾਡੇ ਨਾਲ ਪਹੁੰਚੇ ਨੇ ਉਹਨਾਂ ਦੇ ਨਾਲ ਸਰਦਾਰ ਰਜਿੰਦਰ ਸਿੰਘ ਸਰਾਂ ਜੀ, ਜਿਹੜੇ ਕਿ ਐਕਸ ਤਹਿਸੀਲਦਾਰ ਨੇ, ਤੇ ਬੈਂਕ ਮੈਨੇਜਰ ਸਰਦਾਰ ਪ੍ਰਕਾਸ਼ ਸਿੰਘ ਕਲਸੀ ਜੀ। ਪਿਆਰੇ ਬੱਚਿਓ, ਇਹ ਅੱਜ ਇੱਕ ਬੜੇ ਖਾਸ ਮਕਸਦ ਦੇ ਨਾਲ ਆਪਣੇ ਵਿੱਚ ਪਹੁੰਚੇ ਨੇ। ਇਹਨਾਂ ਦੀ ਬੇਟਾ ਦੋਹਤੀ ਦਾ ਜਨਮ ਦਿਨ ਸੀ, ਪਹਿਲੀ ਲੋਹੜੀ ਸੀ, ਇਹਨਾਂ ਦੀ ਦੋਹਤੀ ਦੀ ਪਹਿਲੀ ਲੋਹੜੀ ਸੀ ਪਿਆਰੇ ਬੱਚਿਓ। ਤੇ ਅਕਸਰ ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਜਿਹੜੀ ਲੋਹੜੀ ਆ ਸਿਰਫ ਮੁੰਡੇ ਦੇ ਜਨਮ ਦਿਨ ਤੇ ਮਨਾਈ ਜਾਂਦੀ ਹੈ ਜਾਂ ਮੁੰਡੇ ਦੇ ਵਿਆਹ ਤੇ ਮਨਾਈ ਜਾਂਦੀ ਹੈ, ਹਨਾ? ਪਰ ਇਹਨਾਂ ਨੇ ਇੱਕ ਨਵੀਂ ਰੀਤ ਤੋਰੀ ਹੈ। ਬੇਟੀ ਦੇ ਜਨਮ ਤੇ ਵੀ ਉਹੀ ਸਾਰੇ ਰੀਤੀ ਰਿਵਾਜ ਕੀਤੇ ਆ ਜਿਹੜੇ ਅਸੀਂ ਇੱਕ ਮੁੰਡੇ ਦੇ ਲਈ ਕਰਦੇ ਆ। ਜਿਵੇਂ ਖੁਸਰੇ ਮੁੰਡੇ ਦੇ ਜਨਮ ਤੇ ਨਚਾਏ ਜਾਂਦੇ ਆ, ਇਹਨਾਂ ਨੇ ਬੇਟੀ ਦੇ ਜਨਮ ਤੇ ਹੀ ਖੁਸਰੇ ਨਚਾਏ, ਬਾਕੀ ਰੀਤੀ ਰਿਵਾਜ ਵੀ ਉਵੇਂ ਕੀਤੇ ਤੇ ਲੋਹੜੀ ਵੀ ਉਸੇ ਤਰ੍ਹਾਂ ਮਨਾਈ ਜਿਵੇਂ ਮੁੰਡੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਮਨਾਈ ਜਾਂਦੀ ਹੈ। ਤਾਂ ਪਿਆਰੇ ਬੱਚਿਓ, ਸਾਨੂੰ ਇਹੋ ਜਿਹੇ ਜਿਹੜੇ ਲੋਕ ਨੇ ਉਹ ਸਾਡੇ ਲਈ ਇੱਕ ਐਗਜ਼ਾਮਪਲ ਆ, ਇੱਕ ਉਦਾਹਰਨ ਹੈ, ਸਾਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ। ਸ਼ਾਮ ਲਾਲ ਚਾਵਲਾ ਜੀ ਅਖਬਾਰਾਂ ਦੇ ਵਿੱਚ ਵੀ ਬਹੁਤ ਸੋਹਣੇ ਜਿਹੜੇ ਆਰਟੀਕਲ ਲਿਖਦੇ ਰਹਿੰਦੇ ਆ, ਉਹਨਾਂ ਦੇ ਵਿੱਚ ਵੀ ਇਹੋ ਜਿਹੀ ਨੈਤਿਕ ਸਿੱਖਿਆ ਦੀ ਗੱਲ ਹੁੰਦੀ ਹੈ, ਤਾਂ ਇਹ ਹੋਰ ਵੀ ਜ਼ਿਆਦਾ ਗੱਲ ਵਧੀਆ ਬਣ ਜਾਂਦੀ ਹੈ ਕਿ ਜੇ ਤੁਹਾਡੀ ਕਥਨੀ ਤੇ ਕਰਨੀ ਇੱਕੋ ਜਿਹੀ ਹੈ। ਜਿਸ ਤਰ੍ਹਾਂ ਦੇ ਵਿਸ਼ੇ ਇਹ ਆਪਣੀਆਂ ਲਿਖਤਾਂ ਦੇ ਵਿੱਚ ਲੈਂਦੇ ਆ, ਉਸੇ ਤਰ੍ਹਾਂ ਉਹ ਜੀਵਨ ਦੇ ਵਿੱਚ ਅਪਲਾਈ ਕਰਦੇ ਆ। ਤਾਂ ਮੈਂ ਅਕਸਰ ਇਹਨਾਂ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਪੋਸਟਾਂ ਦੇ ਵਿੱਚ ਇਹ ਚੀਜ਼ ਨੋਟਿਸ ਵੀ ਕਰਦੀ ਹੁੰਨੀ ਆ ਕਿ ਜਿਵੇਂ ਇਹ ਆਪਣੀ ਧਰਮ ਪਤਨੀ ਨੂੰ ਤਾਂ ਆਪਣੀਆਂ ਪੋਤੀਆਂ ਦੋਹਤੀਆਂ ਨੂੰ ਤੇ ਹੋਰ ਰਿਸ਼ਤੇਦਾਰਾਂ ਦੀਆਂ ਬੱਚੀਆਂ ਨੂੰ ਮੌਕਾ ਦਿੰਦੇ ਆ। ਤਾਂ ਮੈਂ ਇਹ ਗੱਲ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਹੀ ਨੋਟਿਸ ਕਰ ਲਈ ਸੀ ਕਿ ਸਰ ਔਰਤਾਂ ਨੂੰ ਬਹੁਤ ਮਾਣ ਸਤਿਕਾਰ ਦਿੰਦੇ ਆ। ਪਿਆਰੇ ਬੱਚਿਓ, ਮੈਨੂੰ ਵੀ ਇਹਨਾਂ ਦੇ ਨਾਲ ਇੱਕ ਵਾਰੀ ਕੰਮ ਕਰਨ ਦਾ ਮੌਕਾ ਮਿਲਿਆ ਸੀ। ਸਰ ਨੇ ਇੱਕ ਫਿਲਮ ਬਣਾਈ ਸੀ, ਡਾਕੂਮੈਂਟਰੀ ਬਣਾਈ ਸੀਗੀ, ਉਹ ਪੰਜਾਬੀ ਮਾਂ ਬੋਲੀ ਤੇ ਸੀ। ਮੈਂ ਪਹਿਲਾਂ ਹੀ ਗੱਲ ਕਰਕੇ ਹਟੀ ਹਾਂ ਕਿ ਮੈਂ ਐਜ਼ ਅ ਡਾਇਰੈਕਟਰ ਕਾਲਜ ਦੇ ਵਿੱਚ ਪੜ੍ਹਾਉਂਦਿਆਂ ਜਾਂ ਸਕੂਲ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਕੀਤਾ ਬੱਚਿਆਂ ਨੂੰ ਸਿਖਾਉਣ ਦਾ, ਪਰ ਐਜ਼ ਅ ਐਕਟਰ ਸਰ ਨੇ ਮੈਨੂੰ ਪਹਿਲੀ ਵਾਰੀ ਮੌਕਾ ਦਿੱਤਾ ਸੀਗਾ। ਅਸੀਂ ਪੰਜਾਬੀ ਇੱਕ ਟੈਲੀਫਿਲਮ ਛੋਟੀ ਜਿਹੀ ਬਣਾਈ ਸੀ ਜਿਹਦੇ 'ਚ ਮੇਰਾ ਇੱਕ ਅਧਿਆਪਕਾ ਦਾ ਰੋਲ ਸੀਗਾ। ਤੇ ਅੱਜ ਆਪਾਂ ਸਰ ਤੋਂ ਵੀ ਹੋਰ ਬਹੁਤ ਸੋਹਣੀਆਂ ਜਿਹੜੀਆਂ ਗੱਲਾਂ ਤੁਸੀਂ ਸਿੱਖਣੀਆਂ ਤੇ ਧਿਆਨ ਨਾਲ ਸੁਣਨੀਆਂ। ਤੇ ਹੁਣ ਮੈਂ ਸ੍ਰੀ ਸ਼ਾਮ ਲਾਲ ਚਾਵਲਾ ਜੀ ਨੂੰ ਸੱਦਾ ਦਿਆਂਗੀ ਕਿ ਉਹ ਬੱਚਿਆਂ ਦੇ ਰੂਬਰੂ ਹੋਣ।
ਮਨਦੀਪ ਸਿੰਘ ਜੀ ਜੋ ਹੁਣੇ ਹੁਣੇ ਢਿੱਲੋਂ ਸਾਹਿਬ ਮੀਟਿੰਗ ਦਾ ਜ਼ਰੂਰੀ ਕੰਮ ਪੈ ਗਿਆ, ਚਲੇ ਗਏ। ਸਾਡੀ ਭੈਣ ਪਰਮਜੀਤ ਮੈਡਮ ਔਰ ਪਿਆਰੇ ਬੱਚਿਓ ਔਰ ਸਾਰਾ ਸਟਾਫ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਅੱਜ ਇੱਕ ਬੜਾ ਬਹੁਤ ਵਧੀਆ ਤੇ ਹਸੀਨ ਮੌਕਾ ਹੈ ਬੱਚਿਆਂ ਨੂੰ ਮੋਟੀਵੇਟ ਕਰਨ ਦਾ। ਤੁਸੀਂ ਦੇਖੋ, ਸਾਡੇ ਸਮਾਜ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਮੁੰਡਿਆਂ ਅਤੇ ਕੁੜੀਆਂ ਦੇ ਵਿੱਚ ਬਹੁਤ ਵੱਡਾ ਫਰਕ ਸਮਝਿਆ ਜਾਂਦਾ ਸੀ। ਜਦੋਂ ਕਿਸੇ ਘਰ ਦੇ ਵਿੱਚ ਲੜਕੀ ਪੈਦਾ ਹੁੰਦੀ ਸੀ ਤਾਂ ਬਹੁਤ ਸਾਰੀਆਂ ਵੱਡੀਆਂ ਸਾਡੀਆਂ ਬਜ਼ੁਰਗ ਔਰਤਾਂ ਉਸ ਨੂੰ ਚੰਗਾ ਨਹੀਂ ਸਮਝਦੀਆਂ ਸੀ। ਲੇਕਿਨ ਅੱਜ ਦੇ ਮਾਹੌਲ ਦੇ ਵਿੱਚ ਜਿੱਥੇ ਲੜਕੀਆਂ ਜਨਮ ਲੈਂਦੀਆਂ, ਉੱਥੇ ਲੜਕੇ ਜਨਮ ਲੈਂਦੇ ਆ, ਤਾਂ ਬਰਾਬਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਸਾਡੇ ਤੁਸੀਂ ਦੇਖੋ, ਸਾਰੇ ਬੱਚੇ ਸੋਸ਼ਲ ਮੀਡੀਆ ਦੇਖਦੇ ਹੋਣਗੇ, ਸਾਰੇ ਬੱਚੇ ਸਕੂਲ ਦੇਖਦੇ ਆ, ਆਪਾਂ ਦਫ਼ਤਰ ਦੇਖਦੇ ਆ, ਜਿੱਥੇ ਵੀ ਤੁਸੀਂ ਮਰਜ਼ੀ ਜਾਓ ਤੁਹਾਨੂੰ ਅੱਧੋ ਵੱਧ ਸਟਾਫ ਲੇਡੀਜ਼ ਦਾ ਬਰਾਬਰ ਮਿਲੂਗਾ।
ਕੁੜੀਆਂ ਜਿਹੜੀਆਂ ਜਹਾਜ਼ ਵੀ ਚਲਾਉਣ ਲੱਗ ਪਈਆਂ, ਕੁੜੀਆਂ ਜਿਹੜੀਆਂ ਫੌਜ ਦੇ ਵਿੱਚ ਵੀ ਭਰਤੀ ਹੋ ਗਈਆਂ, ਕੁੜੀਆਂ ਪੁਲਿਸ ਦੇ ਵਿੱਚ ਵੀ ਭਰਤੀ ਹੋ ਗਈਆਂ। ਸਾਡੇ ਜ਼ਿਲ੍ਹੇ ਦੇ ਐਸਐਸਪੀ ਮੈਡਮ ਉਹ ਵੀ ਲੇਡੀਜ਼, ਸਾਡੇ ਡਿਵੀਜ਼ਨ ਦੇ ਆਈਜੀ ਮੈਡਮ ਉਹ ਵੀ ਲੇਡੀਜ਼, ਇਸ ਤਰ੍ਹਾਂ ਸਾਡੇ ਦੇਸ਼ ਦੇ ਰਾਸ਼ਟਰਪਤੀ ਮੈਡਮ ਉਹ ਵੀ ਲੇਡੀਜ਼। ਕੁੜੀਆਂ ਕਿਸੇ ਵੀ ਗੱਲ ਤੋਂ ਪਿੱਛੇ ਘੱਟ ਨਹੀਂ ਔਰ ਮੁੰਡਿਆਂ ਤੇ ਕੁੜੀਆਂ ਦਾ ਬਰਾਬਰ ਦਾ ਹਿੱਸਾ ਹੈ। ਅਸੀਂ ਇਸ ਚੀਜ਼ ਨੂੰ ਲੈ ਕੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਮੇਰੀ ਬੇਟੀ ਜੋ ਸੌਫਟਵੇਅਰ ਇੰਜੀਨੀਅਰ ਹੈ, ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ, ਉਸ ਦੇ ਘਰ ਪਰਮਾਤਮਾ ਨੇ ਇੱਕ ਬੇਟੀ ਦੀ ਦਾਤ ਬਖਸ਼ੀ ਜਿਸ ਦੀ ਅੱਜ ਪਹਿਲੀ ਲੋਹੜੀ ਸੀ। ਦੋ ਦਿਨ ਪਹਿਲਾਂ ਅਸੀਂ ਲੋਹੜੀ ਉਹਦੀ ਘਰ ਦੇ ਵਿੱਚ ਮਨਾਈ ਔਰ ਉੱਥੇ ਬਕਾਇਦਾ ਜੋ ਮੁੰਡਿਆਂ ਦੇ ਜਨਮ ਵੇਲੇ ਕੀਤਾ ਜਾਂਦਾ ਹੈ, ਮੈਂ ਇਸ ਲੋਹੜੀ ਦੇ ਉੱਤੇ ਆਪਣੇ ਘਰ ਦੇ ਵਿੱਚ ਮਹੰਤਾਂ ਨੂੰ ਯਾਨੀ ਕਿ ਖੁਸਰਿਆਂ ਨੂੰ ਬੁਲਾਇਆ ਔਰ ਬੜੇ ਚਾਵਾਂ ਦੁਲਾਰਾਂ ਨਾਲ ਉਸ ਲੋਹੜੀ ਨੂੰ ਅਸੀਂ ਮਨਾਇਆ। ਇਹ ਲੜਕੀ ਗੁੜੀਆ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਉਮਾਇਰਾ, ਉਮਾਇਰਾ ਇਹਦਾ ਨਾਂ ਹੈ। ਇਹ ਉਮਾਇਰਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਈ ਆ ਤੇ ਇਹਦੀ ਕੱਲ੍ਹ ਪਹਿਲੀ ਲੋਹੜੀ ਸੀ ਜਿਹੜੀ ਅਸੀਂ ਮਨਾਈ। ਉਸੇ ਖੁਸ਼ੀ ਦੇ ਵਿੱਚ ਤੁਹਾਨੂੰ ਸ਼ਾਮਲ ਕਰਨ ਦੇ ਵਾਸਤੇ ਅੱਜ ਮੈਂ ਥੋੜ੍ਹੇ ਜਿਹੇ ਛੋਟੇ ਛੋਟੇ ਗਿਫਟ ਤੁਹਾਡੇ ਲਈ ਲੈ ਕੇ ਆਇਆ ਔਰ ਉਮੀਦ ਕਰਦਾ ਕਿ ਤੁਸੀਂ ਆਪਣੀ ਪੜ੍ਹਾਈ ਨੂੰ ਵਧੀਆ ਤਰੀਕੇ ਨਾਲ ਪੜ੍ਹ ਕੇ ਅੱਗੇ ਜਾਓਗੇ, ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰੋਗੇ। ਠੀਕ ਆ ਬੱਚੋ?
ਇੱਕ ਵਾਰੀ ਵਧਾਈਆਂ ਦੇ ਤੌਰ ਤੇ ਕਲੈਪਿੰਗ ਕਰੋ ਜੀ ਸਾਰੇ ਬੱਚੇ ਉਮੈਰਾ ਲਈ।
ਸੋ ਪੂਰੇ ਸਟਾਫ ਦਾ
ਨੰਨੀ ਉਮੈਰਾ ਜਦੋਂ ਵੱਡੀ ਹੋ ਜਾਊਗੀ ਤੇ ਵੀਡੀਓ ਸਰ ਉਹਨੂੰ ਜ਼ਰੂਰ ਦਿਖਾਇਓ ਜੀ, ਰਿਕਾਰਡ ਕਰਕੇ ਰੱਖਿਓ।
ਇਹ ਜਦੋਂ ਉਮਾਇਰਾ ਵੱਡੀ ਹੋਊਗੀ, ਸੁਰਤ ਸੰਭਾਲੂਗੀ ਛੇ ਸੱਤ ਸਾਲ ਦੀ, ਤੇ ਉਹ ਉਹਨੂੰ ਅਹਿਸਾਸ ਜ਼ਰੂਰ ਹੋਊਗਾ ਵੀ ਮੇਰੇ ਨਾਨੇ ਨੇ ਆ ਇੰਨਾ ਕੁਛ ਮੇਰੇ ਜਨਮ 'ਤੇ ਕੀਤਾ ਸੀ।
ਹਾਂਜੀ,
ਤੋ ਹੁਣ ਵੀ ਇਹ ਜਿਹੜੀ ਆ ਆਪਣੀ ਜਿਹੜੀ ਵੀਡੀਓ ਬਣ ਰਹੀ ਆ, ਇਹ ਅੱਧੇ ਘੰਟੇ ਦੇ ਵਿੱਚ, ਘੰਟੇ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪਹੁੰਚ ਜੂਗੀ। ਸਾਰੇ ਤੁਹਾਨੂੰ ਐਪਰੀਸ਼ੀਏਟ ਕਰਨਗੇ, ਦੇਖਣਗੇ ਤੁਹਾਨੂੰ ਸਾਰਿਆਂ ਨੂੰ।
ਇੱਕ ਵਾਰੀ ਹੈਪੀ ਲੋਹੜੀ ਉਮੈਰਾ ਕਹਿ ਦਿਓ।
ਹੈਪੀ ਲੋਹੜੀ ਉਮਾਇਰਾ।
ਉਮਾਇਰਾ।
ਔਰ ਨਾਲ ਹੀ ਇੱਕ ਉਹਦਾ ਭਰਾ ਹੈ ਜਿਆਨ, ਉਹ ਫੋਟੋ ਸਾਈਡ ਤੇ ਤੁਸੀਂ ਦੇਖ ਰਹੇ ਹੋ, ਉਹ ਤਿੰਨ ਸਾਲ ਦਾ ਸ਼ਾਇਦ ਤਿੰਨ ਸਾਲ ਦਾ ਹੋਏਗਾ। ਤੇ ਇਹਨਾਂ ਦੋਨਾਂ ਦੀ ਇਕੱਠਿਆਂ ਦੀ ਲੋਹੜੀ ਆ, ਠੀਕ ਆ, ਆਪਾਂ ਮਨਾਈ ਆ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਤਹਿਸੀਲਦਾਰ ਸਾਹਿਬ ਬੱਚਿਆਂ ਨਾਲ ਦੋ ਮਿੰਟ।
ਬਹੁਤ ਹੀ ਸਤਿਕਾਰਯੋਗ ਸਕੂਲ ਮੁਖੀ ਢਿੱਲੋਂ ਸਾਹਿਬ, ਸਾਰਾ ਸਟਾਫ, ਬਹੁਤ ਹੀ ਸਤਿਕਾਰਤ ਸਾਡੀ ਭੈਣ ਛੋਟੀ ਪਰਮਜੀਤ ਕੌਰ ਔਰ ਪਿਆਰੇ ਬੱਚਿਓ, ਹਿੰਦੁਸਤਾਨ ਦੇ ਵਿੱਚ ਬਹੁਤ ਤਰਾਸਦੀ ਸੀ। ਪਿਛਲੇ ਲੰਮੇ ਸਮੇਂ ਤੋਂ ਕੁੜੀਆਂ ਨੂੰ ਜੰਮਦਿਆਂ ਹੀ ਮਾਰ ਦਿੰਦੇ ਸੀ। ਕੁਦਰਤ ਦਾ ਨਿਯਮ ਆ ਕਿ ਕੁਦਰਤ ਵਾਤਾਵਰਨ ਨੂੰ ਅਤੇ ਮਨੁੱਖਤਾ ਨੂੰ ਸਥਿਰ ਰੱਖਦੀ ਆ। ਕੁਦਰਤ ਵੱਲੋਂ ਪੰਜਾਹ ਪਰਸੈਂਟ ਬੱਚੇ ਲੜਕੀਆਂ ਪੈਦਾ ਹੁੰਦੀਆਂ, ਪੰਜਾਹ ਪਰਸੈਂਟ ਬੱਚੇ ਲੜਕੇ ਪੈਦਾ ਹੁੰਦੇ ਆ, ਪਰੰਤੂ ਆਪਣੇ ਸਮਾਜਿਕ ਤਾਣਾ ਬਾਣੇ ਕਰਕੇ ਕੁੜੀਆਂ ਨੂੰ ਜੰਮਦੀਆਂ ਨੂੰ ਮਾਰ ਦਿੰਦੇ ਸੀ। ਤੁਸੀਂ ਵੱਡੇ ਹੋ ਕੇ ਇਤਿਹਾਸ ਜਦੋਂ ਪੜ੍ਹੋਗੇ ਨਾ, ਤੁਹਾਨੂੰ ਭਲੀ ਭਾਂਤ ਪਤਾ ਲੱਗ ਜਾਊਗਾ ਵੀ ਕੁੜੀਆਂ ਨਾਲ ਬਹੁਤ ਹੀ ਜ਼ਿਆਦਤੀ ਹੁੰਦੀ ਸੀ ਔਰ ਜੰਮਦੀਆਂ ਨੂੰ ਹੀ ਮਤਲਬ ਪੱਥਰ ਸਮਝਣ ਲੱਗ ਪੈਂਦੇ ਸੀ ਮਾਪੇ, ਪੜ੍ਹਾ ਪੜ੍ਹਾਉਣਾ ਤਾਂ ਬਹੁਤ ਦੂਰ ਦੀ ਗੱਲ ਸੀ। ਪਰ ਆਪਣੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਸਮੇਂ 'ਤੇ ਇਹੋ ਜਿਹੀਆਂ ਵੀ ਲੇਡੀਜ਼ ਹੋਈਆਂ ਜਿਨ੍ਹਾਂ ਨੇ ਸਮਾਜਿਕ ਵਰਤਾਰੇ ਵਿਰੁੱਧ ਝੰਡਾ ਬੁਲੰਦ ਕੀਤਾ ਔਰ ਸਫਲਤਾ ਹਾਸਲ ਕੀਤੀ, ਜਿਨ੍ਹਾਂ ਦੇ ਵਿੱਚ ਬਠਿੰਡੇ ਦਾ ਕਿਲ੍ਹਾ ਉਸਾਰਨ ਵਾਲੀ ਰਾਣੀ ਦਾ ਨਾਂ ਕੀ ਸੀ?
ਰਜ਼ੀਆ।
ਰਜੀਆ। ਰਜੀਆ ਸੁਲਤਾਨਾ ਬਹੁਤ ਵਧੀਆ ਸ਼ਾਸਕ ਹੋਈ ਆ, ਬਠਿੰਡੇ ਦਾ ਕਿਲ੍ਹਾ ਉਹਨੇ ਉਸਾਰਿਆ ਸੀ। ਔਰ ਰਾਣੀ ਝਾਂਸੀ ਬਾਰੇ ਤੁਹਾਨੂੰ ਵੱਡੀਆਂ ਕਲਾਸਾਂ ਦੇ ਵਿੱਚ ਇਤਿਹਾਸ ਦੇ ਵਿੱਚ ਪਤਾ ਲੱਗ ਜੂਗਾ। ਇਸੇ ਤਰ੍ਹਾਂ ਆਪਣੇ ਸਿੱਖ ਧਰਮ ਦੇ ਵਿੱਚ ਮਾਤਾ ਸਾਹਿਬ ਕੌਰ ਔਰ ਮਾਤਾ ਭਾਗੋ ਦਾ ਬਹੁਤ ਉੱਚ ਸਥਾਨ ਹੈ। ਹੁਣ ਅੱਜ ਕੱਲ੍ਹ ਕੁੜੀਆਂ ਕਿਸੇ ਤੋਂ ਵੀ ਘੱਟ ਨਹੀਂ, ਕੁੜੀਆਂ ਮੁੰਡਿਆਂ ਨਾਲੋਂ ਵੱਧ ਪੜ੍ਹਦੀਆਂ ਔਰ ਵੱਧ ਮਾਂ ਪਿਓ ਦੀ ਇੱਜ਼ਤ ਕਰਦੀਆਂ। ਇਸ ਕਰਕੇ ਤੁਹਾਨੂੰ ਪਰਮਾਤਮਾ ਸਤਬੁੱਧੀ ਬਖਸ਼ੇ ਕਿ ਤੁਸੀਂ ਬਹੁਤ ਵੱਡੇ ਅਹੁਦੇ 'ਤੇ ਪਹੁੰਚੋ ਔਰ ਸਭ ਤੋਂ ਪਹਿਲਾਂ ਤੁਸੀਂ ਇੱਕੋ ਗੱਲ ਦਾ ਖਿਆਲ ਰੱਖਣਾ ਕਿ ਕਿਸੇ ਵੀ ਪੋਸਟ ਹਾਸਲ ਤੋਂ ਕਰ ਕਰਨ ਤੋਂ ਪਹਿਲਾਂ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰਨਾ। ਇਹ ਇਹ ਇੰਨਾ ਕੁਛ ਕਹਿੰਦਾ ਹੋਇਆ ਮੇਰਾ ਦੇ ਪਹਿਲੀ ਲੋਹੜੀ ਦੀਆਂ ਤੁਹਾਨੂੰ ਚਾਵਲਾ ਪਰਿਵਾਰ ਨੂੰ ਅਤੇ ਉਹਨਾਂ ਦੇ ਦਾਦਕਾ ਪਰਿਵਾਰ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਸਾਰਿਆਂ ਬੱਚਿਆਂ ਨੂੰ ਹੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
Happy Lohri Umaira, happy Lohri Umaira.
ਇਹ ਲੜਕੀ ਗੁੜੀਆ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਉਮਾਇਰਾ, ਉਮਾਇਰਾ ਇਹਦਾ ਨਾਂ ਹੈ। ਇਹ ਉਮਾਇਰਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਈ ਆ ਤੇ ਇਹਦੀ ਕੱਲ ਪਹਿਲੀ ਲੋਹੜੀ ਸੀ ਜਿਹੜੀ ਅਸੀਂ ਮਨਾਈ। ਉਸੇ ਖੁਸ਼ੀ ਦੇ ਵਿੱਚ ਤੁਹਾਨੂੰ ਸ਼ਾਮਲ ਕਰਨ ਦੇ ਵਾਸਤੇ ਅੱਜ ਮੈਂ ਥੋੜੇ ਜਿਹੇ ਛੋਟੇ ਛੋਟੇ ਗਿਫਟ ਤੁਹਾਡੇ ਲਈ ਲੈ ਕੇ ਆਇਆ ਔਰ ਉਮੀਦ ਕਰਦਾ ਕਿ ਤੁਸੀਂ ਆਪਣੀ ਪੜ੍ਹਾਈ ਨੂੰ ਵਧੀਆ ਤਰੀਕੇ ਨਾਲ ਪੜ੍ਹ ਕੇ ਅੱਗੇ ਜਾਓਗੇ, ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰੋਗੇ।
ਤੇਰਾ ਕੌਣ ਵਿਚਾਰਾ ਹੋ, ਦੁੱਲੇ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਦੀਵੇ ਚਾਚਾ ਹੋ, ਚਾਚਾ ਚੂਰੀ ਕੁੱਟੀ ਹੋ, ਨੰਬਰਦਾਰਾ ਲੁੱਟੀ ਹੋ, ਗਿਣ ਗਿਣ ਪੋਲੇ ਲਾਏ ਹੋ, ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਆਈ ਬਾਬਾ ਨਾਨਕਾ ਸਦਾਈ ਬਾਬਾ ਨਾਨਕਾ, ਦੁਨੀਆ ਦੇ ਨੂੰ ਫਲੇ ਲਾਈ ਬਾਬਾ ਨਾਨਕਾ।
ਸੁੱਕਿਆਂ ਵੱਲਾਂ ਨੂੰ ਫਲੇ ਲਾਈ ਬਾਬਾ ਨਾਨਕਾ, ਸੁੱਕਿਆਂ ਵੱਲਾਂ ਨੂੰ ਫਲੇ ਲਾਈ ਬਾਬਾ ਨਾਨਕਾ, ਸੁੱਕਿਆਂ ਵੱਲਾਂ ਨੂੰ ਫਲੇ ਲਾਈ ਬਾਬਾ ਨਾਨਕਾ।
ਸੋਨੇ ਤੌਨੇ ਤੌਨੇ ਆ ਦਿਨ ਖੁਸ਼ੀਆਂ ਦੇ
ਰੋਜ਼ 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 ਨੀ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨੀ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨੀ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼।